ਪਾਕਿਸਤਾਨ ਦੇ ਵੱਲੋਂ ਇੱਕ ਝੂਠਾ ਦਾਅਵਾ ਕੀਤਾ ਜਾ ਰਿਹਾ ਸੀ ਕਿ ਭਾਰਤੀ ਫੌਜ ਨੇ ਕੱਲ ਰਾਤੀ Nankana Sahib ਦੇ ਉੱਤੇ ਅਟੈਕ ਕੀਤਾ, ਪਰ ਇਹ ਸਭ ਝੂਠ ਹੈ, ਕਿਉਂਕਿ ਹੁਣੇ-ਹੁਣੇ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਦੇ ਵੱਲੋਂ ਪ੍ਰੈਸ ਵਾਰਤਾ ਕੀਤੀ ਗਈ, ਜਿਸ ਦੇ ਵਿੱਚ ਸਾਰੀ ਜਾਣਕਾਰੀ ਦਿੱਤੀ ਗਈ ਕਿ ਪਾਕਿਸਤਾਨ ਨੇ ਕੱਲ ਰਾਤ ਦੇ ਹਨੇਰੇ ਦੇ ਵਿੱਚ ਕੀ ਕੀ ਘਟੀਆ ਕਰਤੂਤਾਂ ਜਿਹੜੀਆਂ ਕੀਤੀਆਂ ਨੇ। ਤੁਹਾਨੂੰ ਦੱਸ ਦਈਏ ਕਿ ਪਾਕਿਸਤਾਨ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਭਾਰਤੀ ਆਰਮੀ ਨੇ ਜਿਹੜਾ Nankana Sahib ਆ ਉਸ ਦੇ ਉੱਤੇ ਹਮਲਾ ਕੀਤਾ, ਪਰ ਇਹ ਸਭ ਝੂਠ ਆ। ਇਹ ਸਭ ਜਿਹੜਾ ਇਸ ਸਭ ਦੀ ਜਿਹੜਾ ਸਪਸ਼ਟੀਕਰਨ ਜਿਹੜੀ ਭਾਰਤੀ ਆਰਮੀ ਦੇ ਵੱਲੋਂ ਦੇ ਦਿੱਤਾ ਗਿਆ। ਜੀ ਹਾਂ, ਉਹਨਾਂ ਨੇ ਦੱਸਿਆ ਕਿ ਪਾਕਿਸਤਾਨ ਦੇ ਵੱਲੋਂ ਝੂਠ ਬੋਲਿਆ ਜਾ ਰਿਹਾ ਹੈ ਤੇ ਪਾਕਿਸਤਾਨ ਅਕਸਰ ਹੀ ਜਿਹੜੇ ਸਿੱਖਾਂ ਨੂੰ ਭਾਰਤ ਦੇ ਵਿੱਚ ਲੜਾਉਣਾ ਚਾਹੁੰਦਾ ਹੈ। ਐਦਾਂ ਦੀ ਕੋਈ ਗੱਲ ਨਹੀਂ ਹੈ ਕਿ ਭਾਰਤ ਨੇ ਜਿਹੜਾ Nankana Sahib ਦੇ ਉੱਤੇ ਅਟੈਕ ਕੀਤਾ ਹੋਵੇ, ਬਲਕਿ ਪਾਕਿਸਤਾਨ ਨੇ ਚਾਰ ਸੌ ਦੇ ਕਰੀਬ ਜਿਹੜੇ ਟਰਕੀ ਦੇ ਡਰੋਨ ਨੇ ਉਹਨਾਂ ਦੇ ਨਾਲ ਭਾਰਤ ਦੇ ਉੱਤੇ ਹਮਲਾ ਕੀਤਾ, ਅੰਮ੍ਰਿਤਸਰ ਦੇ ਉੱਤੇ ਵੀ ਹਮਲਾ ਕੀਤਾ, ਜਲੰਧਰ ਦੇ ਉੱਤੇ ਵੀ ਹਮਲਾ ਕੀਤਾ ਤੇ ਹਮਲੇ ਦੇ ਵਿੱਚ ਟਾਰਗੇਟ ਦੇ ਵਿੱਚ ਚੰਡੀਗੜ੍ਹ ਮੋਹਾਲੀ ਵੀ ਸੀ। ਤੁਹਾਨੂੰ ਦੱਸ ਦਈਏ ਕਿ ਅੱਜ ਜਿਹੜੀ ਭਾਰਤੀ ਆਰਮੀ ਦੇ ਵੱਲੋਂ ਇੱਕ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਦੇ ਵੱਲੋਂ ਪ੍ਰੈਸ ਵਾਰਤਾ ਕਰਕੇ, ਜਿਸ ਦੇ ਵਿੱਚ ਕਰਨਲ ਸੋਫੀਆ ਕੁਰੈਸ਼ੀ ਨੇ ਜਾਣਕਾਰੀ ਦਿੱਤੀ ਕਿ ਪਾਕਿਸਤਾਨ ਦੇ ਵੱਲੋਂ ਇੱਕ ਪੈਸੇਂਜਰ ਪਲੇਨ ਵੀ ਕੱਲ ਉਸੇ ਸਮੇਂ ਦੌਰਾਨ ਉਡਾਇਆ ਜਾ ਰਿਹਾ ਸੀ ਤਾਂ ਕਿ ਜਦ ਭਾਰਤ ਜੇ ਅਟੈਕ ਕਰੇ ਤਾਂ ਉਹ ਅਟੈਕ ਸਿੱਧਾ ਪੈਸੇਂਜਰ ਪਲੇਨ ਦੇ ਉੱਤੇ ਹੋਵੇ, ਤਾਂ ਕਿ ਪਤਾ ਲੱਗ ਸਕੇ ਕਿ ਪਾਕਿਸਤਾਨ ਕਿਸ ਹੱਦ ਤੱਕ ਗਿਰ ਚੁੱਕਾ ਹੈ ਕਿ ਜਦ ਉਹਨਾਂ ਦੀ ਲੜਾਈ ਕਰ ਰਿਹਾ ਹੁੰਦਾ ਹੈ, ਭਾਰਤ ਦੇ ਉੱਤੇ ਹਮਲਾ ਕਰ ਰਿਹਾ ਹੁੰਦਾ, ਤਾਂ ਇਸੇ ਦੌਰਾਨ ਆਪਣੇ ਏਅਰ ਸਪੇਸ ਦੇ ਵਿੱਚ ਪੈਸੇਂਜਰ ਪਲੇਨ ਵੀ ਉਡਾ ਦਿੰਦੇ ਨੇ। ਪ੍ਰੈਸ ਵਾਰਤਾ ਜਿਹੜੀ ਅੱਜ ਕੀਤੀ ਗਈ ਹੈ, ਪ੍ਰੈਸ ਵਾਰਤਾ ਦੇ ਵਿੱਚ ਕਿਸ ਸਭ ਦੱਸਿਆ ਗਿਆ ਕਿਸ ਤਰ੍ਹਾਂ ਤੁਰਕੀ ਨੇ ਜਿਹੜਾ ਮਦਦ ਕੀਤੀ ਹੈ ਪਾਕਿਸਤਾਨ ਦੀ। ਤੁਹਾਨੂੰ ਦੱਸ ਦਈਏ ਕਿ ਤੁਰਕੀ ਦੇ ਵੱਲੋਂ ਪਾਕਿਸਤਾਨ ਦੇ ਵਿੱਚ ਡਰੋਨ ਭੇਜੇ ਗਏ ਨੇ। ਇਹ ਕਿਹਾ ਜਾ ਰਿਹਾ ਕਿ ਜਿਹੜੇ ਤੁਰਕੀ ਦੇ ਡਰੋਨ ਨੇ ਉਹਨਾਂ ਦੇ ਇਸਤੇਮਾਲ ਕੀਤਾ ਗਿਆ, ਚਾਰ ਪੰਜ ਸੌ ਦੇ ਕਰੀਬ ਜਿਹੜੇ ਡਰੋਨ ਨੇ ਉਹ ਭਾਰਤ ਦੇ ਵਿੱਚ ਕੱਲ ਅਟੈਕ ਕਰਨ ਦੇ ਲਈ ਭੇਜੇ ਗਏ ਸਨ ਤੇ ਇਹ ਸਭ ਵੀ ਭਾਰਤੀ ਫੌਜ ਨੇ ਕਲੈਰਿਟੀ ਦੇ ਦਿੱਤੀ ਹੈ ਕਿ ਭਾਰਤ ਦੇ ਵੱਲੋਂ ਜਵਾਬੀ ਕਾਰਵਾਈ ਦੇ ਵਿੱਚ Nankana Sahib ਦੇ ਉੱਤੇ ਅਟੈਕ ਨਹੀਂ ਕੀਤਾ ਗਿਆ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਅਕਸਰ ਪਾਕਿਸਤਾਨ ਝੂਠ ਬੋਲਦਾ ਰਹਿੰਦਾ ਹੈ ਤੇ ਇਹ ਵੀ ਇੱਕ ਝੂਠ ਹੀ ਸੀ ਕਿ ਭਾਰਤ ਦੇ ਵੱਲੋਂ Nankana Sahib ਦੇ ਉੱਤੇ ਅਟੈਕ ਕੀਤਾ ਗਿਆ। ਤੇ ਜੇਕਰ Kartarpur ਕੋਰੀਡੋਰ ਦੀ ਵੀ ਗੱਲ ਕਰੀਏ ਤਾਂ ਉਹ ਵੀ ਅਗਲੇ ਨੋਟਿਸ ਪੀਰੀਅਡ ਤੱਕ ਬੰਦ ਕਰ ਦਿੱਤਾ ਗਿਆ। ਪਾਕਿਸਤਾਨ ਦੇ ਵੱਲੋਂ ਇੱਕ ਝੂਠਾ ਦਾਅਵਾ ਕੀਤਾ ਜਾ ਰਿਹਾ ਸੀ ਕਿ ਭਾਰਤੀ ਫੌਜ ਨੇ ਕੱਲ ਰਾਤੀ Nankana Sahib ਦੇ ਉੱਤੇ ਅਟੈਕ ਕੀਤਾ, ਪਰ ਇਹ ਸਭ ਝੂਠ ਹੈ, ਕਿਉਂਕਿ ਹੁਣੇ-ਹੁਣੇ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਦੇ ਵੱਲੋਂ ਪ੍ਰੈਸ ਵਾਰਤਾ ਕੀਤੀ ਗਈ, ਜਿਸ ਦੇ ਵਿੱਚ ਸਾਰੀ ਜਾਣਕਾਰੀ ਦਿੱਤੀ ਗਈ ਕਿ ਪਾਕਿਸਤਾਨ ਨੇ ਕੱਲ ਰਾਤ ਦੇ ਹਨੇਰੇ ਦੇ ਵਿੱਚ ਕੀ ਕੀ ਘਟੀਆ ਕਰਤੂਤਾਂ ਜਿਹੜੀਆਂ ਕੀਤੀਆਂ ਨੇ। ਤੁਹਾਨੂੰ ਦੱਸ ਦਈਏ ਕਿ ਪਾਕਿਸਤਾਨ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਭਾਰਤੀ ਆਰਮੀ ਨੇ ਜਿਹੜਾ Nankana Sahib ਆ ਉਸ ਦੇ ਉੱਤੇ ਹਮਲਾ ਕੀਤਾ, ਪਰ ਇਹ ਸਭ ਝੂਠ ਆ। ਇਹ ਸਭ ਜਿਹੜਾ ਇਸ ਸਭ ਦੀ ਜਿਹੜਾ ਸਪਸ਼ਟੀਕਰਨ ਜਿਹੜੀ ਭਾਰਤੀ ਆਰਮੀ ਦੇ ਵੱਲੋਂ ਦੇ ਦਿੱਤਾ ਗਿਆ। ਜੀ ਹਾਂ, ਉਹਨਾਂ ਨੇ ਦੱਸਿਆ ਕਿ ਪਾਕਿਸਤਾਨ ਦੇ ਵੱਲੋਂ ਝੂਠ ਬੋਲਿਆ ਜਾ ਰਿਹਾ ਹੈ ਤੇ ਪਾਕਿਸਤਾਨ ਅਕਸਰ ਹੀ ਜਿਹੜੇ ਸਿੱਖਾਂ ਨੂੰ ਭਾਰਤ ਦੇ ਵਿੱਚ ਲੜਾਉਣਾ ਚਾਹੁੰਦਾ ਹੈ। ਐਦਾਂ ਦੀ ਕੋਈ ਗੱਲ ਨਹੀਂ ਹੈ ਕਿ ਭਾਰਤ ਨੇ ਜਿਹੜਾ Nankana Sahib ਦੇ ਉੱਤੇ ਅਟੈਕ ਕੀਤਾ ਹੋਵੇ, ਬਲਕਿ ਪਾਕਿਸਤਾਨ ਨੇ ਚਾਰ ਸੌ ਦੇ ਕਰੀਬ ਜਿਹੜੇ ਟਰਕੀ ਦੇ ਡਰੋਨ ਨੇ ਉਹਨਾਂ ਦੇ ਨਾਲ ਭਾਰਤ ਦੇ ਉੱਤੇ ਹਮਲਾ ਕੀਤਾ, ਅੰਮ੍ਰਿਤਸਰ ਦੇ ਉੱਤੇ ਵੀ ਹਮਲਾ ਕੀਤਾ, ਜਲੰਧਰ ਦੇ ਉੱਤੇ ਵੀ ਹਮਲਾ ਕੀਤਾ ਤੇ ਹਮਲੇ ਦੇ ਵਿੱਚ ਟਾਰਗੇਟ ਦੇ ਵਿੱਚ ਚੰਡੀਗੜ੍ਹ ਮੋਹਾਲੀ ਵੀ ਸੀ। ਤੁਹਾਨੂੰ ਦੱਸ ਦਈਏ ਕਿ ਅੱਜ ਜਿਹੜੀ ਭਾਰਤੀ ਆਰਮੀ ਦੇ ਵੱਲੋਂ ਇੱਕ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਦੇ ਵੱਲੋਂ ਪ੍ਰੈਸ ਵਾਰਤਾ ਕਰਕੇ, ਜਿਸ ਦੇ ਵਿੱਚ ਕਰਨਲ ਸੋਫੀਆ ਕੁਰੈਸ਼ੀ ਨੇ ਜਾਣਕਾਰੀ ਦਿੱਤੀ ਕਿ ਪਾਕਿਸਤਾਨ ਦੇ ਵੱਲੋਂ ਇੱਕ ਪੈਸੇਂਜਰ ਪਲੇਨ ਵੀ ਕੱਲ ਉਸੇ ਸਮੇਂ ਦੌਰਾਨ ਉਡਾਇਆ ਜਾ ਰਿਹਾ ਸੀ ਤਾਂ ਕਿ ਜਦ ਭਾਰਤ ਜੇ ਅਟੈਕ ਕਰੇ ਤਾਂ ਉਹ ਅਟੈਕ ਸਿੱਧਾ ਪੈਸੇਂਜਰ ਪਲੇਨ ਦੇ ਉੱਤੇ ਹੋਵੇ, ਤਾਂ ਕਿ ਪਤਾ ਲੱਗ ਸਕੇ ਕਿ ਪਾਕਿਸਤਾਨ ਕਿਸ ਹੱਦ ਤੱਕ ਗਿਰ ਚੁੱਕਾ ਹੈ ਕਿ ਜਦ ਉਹਨਾਂ ਦੀ ਲੜਾਈ ਕਰ ਰਿਹਾ ਹੁੰਦਾ, ਭਾਰਤ ਦੇ ਉੱਤੇ ਹਮਲਾ ਕਰ ਰਿਹਾ ਹੁੰਦਾ, ਤਾਂ ਇਸੇ ਦੌਰਾਨ ਆਪਣੇ ਏਅਰ ਸਪੇਸ ਦੇ ਵਿੱਚ ਪੈਸੇਂਜਰ ਪਲੇਨ ਵੀ ਉਡਾ ਦਿੰਦੇ ਨੇ। ਪ੍ਰੈਸ ਵਾਰਤਾ ਜਿਹੜੀ ਅੱਜ ਕੀਤੀ ਗਈ ਹੈ, ਪ੍ਰੈਸ ਵਾਰਤਾ ਦੇ ਵਿੱਚ ਕਿਸ ਸਭ ਦੱਸਿਆ ਗਿਆ ਕਿਸ ਤਰ੍ਹਾਂ ਤੁਰਕੀ ਨੇ ਜਿਹੜਾ ਮਦਦ ਕੀਤੀ ਆ ਪਾਕਿਸਤਾਨ ਦੀ। ਤੁਹਾਨੂੰ ਦੱਸ ਦਈਏ ਕਿ ਤੁਰਕੀ ਦੇ ਵੱਲੋਂ ਪਾਕਿਸਤਾਨ ਦੇ ਵਿੱਚ ਡਰੋਨ ਭੇਜੇ ਗਏ ਨੇ। ਇਹ ਕਿਹਾ ਜਾ ਰਿਹਾ ਕਿ ਜਿਹੜੇ ਤੁਰਕੀ ਦੇ ਡਰੋਨ ਨੇ ਉਹਨਾਂ ਦੇ ਇਸਤੇਮਾਲ ਕੀਤਾ ਗਿਆ, ਚਾਰ ਪੰਜ ਸੌ ਦੇ ਕਰੀਬ ਜਿਹੜੇ ਡਰੋਨ ਨੇ ਉਹ ਭਾਰਤ ਦੇ ਵਿੱਚ ਕੱਲ ਅਟੈਕ ਕਰਨ ਦੇ ਲਈ ਭੇਜੇ ਗਏ ਸਨ ਤੇ ਇਹ ਸਭ ਵੀ ਭਾਰਤੀ ਫੌਜ ਨੇ ਕਲੈਰਿਟੀ ਦੇ ਦਿੱਤੀ ਹੈ ਕਿ ਭਾਰਤ ਦੇ ਵੱਲੋਂ ਜਵਾਬੀ ਕਾਰਵਾਈ ਦੇ ਵਿੱਚ Nankana Sahib ਦੇ ਉੱਤੇ ਅਟੈਕ ਨਹੀਂ ਕੀਤਾ ਗਿਆ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਅਕਸਰ ਪਾਕਿਸਤਾਨ ਝੂਠ ਬੋਲਦਾ ਰਹਿੰਦਾ ਹੈ ਤੇ ਇਹ ਵੀ ਇੱਕ ਝੂਠ ਹੀ ਸੀ ਕਿ ਭਾਰਤ ਦੇ ਵੱਲੋਂ Nankana Sahib ਦੇ ਉੱਤੇ ਅਟੈਕ ਕੀਤਾ ਗਿਆ। ਤੇ ਜੇਕਰ Kartarpur ਕੋਰੀਡੋਰ ਦੀ ਵੀ ਗੱਲ ਕਰੀਏ ਤਾਂ ਉਹ ਵੀ ਅਗਲੇ ਨੋਟਿਸ ਪੀਰੀਅਡ ਤੱਕ ਬੰਦ ਕਰ ਦਿੱਤਾ ਗਿਆ।